ਫਿਰੋਜ਼ਪੁਰ ਦੇ ਪਿੰਡ ਚਾਵਲਾ ਵਿੱਚ ਦੋ ਗੁਆਂਢੀਆਂ ਵੱਲੋਂ ਕੀਤਾ ਗਿਆ ਬਹੁਤਾ ਵਿਆਹੁਤਾ ਨਾਲ ਬਲਾਤਕਾਰ। ਫਿਰੋਜ਼ਪੁਰ ਦੇ ਪਿੰਡ ਚਾਵਲਾ ਵਿੱਚ ਦੋ ਗੁਆਂਢੀਆਂ ਵੱਲੋਂ ਕੀਤਾ ਗਿਆ ਵਿਆਹੁਤਾ ਨਾਲ ਬਲਾਤਕਾਰ। ਪੈਸੇ ਦੇ ਲੈਣ ਦੇਣ ਨੂੰ ਲੈ ਕੇ ਦਿੱਤਾ ਵਾਰਦਾਤ ਨੂੰ ਅੰਜਾਮ। ਪੁਲਿਸ ਨੇ ਆਰੋਪੀਆਂ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦੀ ਗ੍ਰਿਫਤਾਰੀ ਆਰੋਪੀ ਦੂਰ, ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਦੇ ਪੀੜਤਾਂ ਨੇ ਚੱਕੇ ਸਵਾਲ। ਕਿਹਾ, ਮਹਿਲਾਵਾਂ ਜੇ ਘਰ ਵਿੱਚ ਸੁਰੱਖਿਅਤ ਨਹੀਂ ਹਨ ਤਾਂ ਬਾਹਰ ਕਿਵੇਂ ਸੁਰੱਖਿਅਤ ਹੋ ਸਕਦੀਆਂ ਹਨ?
ਜੀ, ਪਿੰਡ ਚਾਵਲਾ ਬਸਤੀ।
ਹਾਂ, ਚਾਵਲਾ ਬਸਤੀ।
ਹਾਂਜੀ।
ਗੁਰੂ ਸਾਹਿਬ।
ਹਾਂਜੀ, ਗੁਰੂ ਸਾਹਿਬ।
ਕੀ ਗੱਲਬਾਤ ਹੋਈ?
ਜੀ, ਗੱਲਬਾਤ ਪੈਸਿਆਂ ਦੀ ਹੋਈ। ਮੇਰੇ ਬੰਦੇ ਕੋਲ ਪੈਸੇ ਲੈਣੇ, ਘਰ ਵਾਲੇ ਕੋਲ। ਤੇ ਕਹਿੰਦਾ ਆਇਆ ਤੇ ਕਹਿੰਦਾ ਪੈਸੇ ਦਿਓ। ਮੈਂ ਕਿਹਾ ਪੈਸੇ ਤਾਂ ਨਹੀਂ ਹੈਗੇ, ਜਦੋਂ ਮੇਰਾ ਘਰ ਵਾਲਾ ਆਵੇਗਾ ਤੇ ਉਹ ਹੀ ਦੇਵੇਗਾ, ਉਹਨੂੰ ਪਤਾ ਹੈ ਲੈਣ ਦੇਣ ਦਾ, ਸਾਨੂੰ ਨਹੀਂ ਪਤਾ ਇਹਦੇ, ਸਾਨੂੰ ਨਹੀਂ ਪਤਾ ਕਿੰਨੇ ਦਿੱਤੇ ਨੇ, ਕਿੰਨੇ ਨਹੀਂ ਦਿੱਤੇ।
ਘਰ ਵਾਲਾ ਕਿੱਥੇ ਗਿਆ?
ਜੀ, ਮੇਰਾ ਘਰ ਵਾਲਾ ਨਾ 2 ਮਹੀਨਾ ਡੇਢ ਹੋ ਗਿਆ ਸੀ ਪਹਿਲਾਂ ਗਾਇਬ ਸੀ। ਅਸੀਂ ਉਹਦੇ ਪਰੇਸ਼ਾਨ, ਦਰਖਾਸਤਾਂ ਵੀ ਲਾਈਆਂ ਤੇ ਸਾਨੂੰ ਬੜੀ ਕੋਸ਼ਿਸ਼ ਕੀਤੀ ਲੱਭਣ ਦੀ, ਸਾਨੂੰ ਨਹੀਂ ਲੱਭਿਆ। ਉਹਦੀ ਅਸੀਂ ਵੀ ਪਾਈਆਂ, ਖਬਰ ਵੀ ਲਵਾਈ, ਕੋਈ ਸਾਡਾ ਉਹਨਾਂ ਪਤਾ ਸੁਰ ਨਹੀਂ ਲੱਗਦਾ ਪਿਆ। ਅਸੀਂ ਤਾਂ ਪਹਿਲਾਂ ਪਰੇਸ਼ਾਨ ਸੀ, ਸਾਡੇ ਨਾਲ ਆ ਕੇ ਤੇ ਫੇਰ ਪਰੇਸ਼ਾਨ। ਇਹ ਨਹੀਂ ਪਤਾ ਮੇਰੇ ਘਰ ਵਾਲਾ ਨਾਲ ਪਹਿਲਾਂ ਆਵਣ ਜਾਵਣ ਇਹਦਾ ਹੈਗਾ ਸੀ।
ਪਿੰਡ ਦਾ ਹੀ ਬੰਦਾ?
ਤੇ ਬਸ ਹਾਂ, ਪਿੰਡ ਦਾ ਬੰਦਾ ਹੈ। ਤੇ ਇਹਦੀ ਨੀਅਤ ਮਾੜੀ, ਅੰਦਰ ਆਉਣ ਵਿੱਚ ਇਹਦੀ ਨੀਅਤ ਮਾੜੀ ਹੋ ਗਈ। ਤੇ ਮੈਂ, ਹਾਂਜੀ, ਮੇਰੇ ਘਰੇ ਆਇਆ ਤੇ ਮੈਂ ਬਿਸਤਰੇ ਇਕੱਠੇ ਕਰਦੀ ਪਈ ਸੀ ਤੇ ਮੇਰੀ ਬਾਂਹ ਤੋਂ ਫੜ ਕੇ ਤੇ ਬੈੱਡ ਤੇ ਸੱਟ ਲਿਆ ਇਹਨੇ।
ਘਰੇ ਆਇਆ? ਕੀ ਕਰ ਰਿਹਾ?
ਬੈੱਡ ਸੱਟਣ ਨਾਲ ਮੇਰੀ ਨੇ ਇੱਜ਼ਤ ਨੂੰ ਹੱਥ ਪਾਇਆ ਤੇ ਮੇਰੀ ਕੋਸ਼ਿਸ਼ ਕੀਤੀ ਇਹਨੇ, ਦੂਜਾ ਆਪਣੇ ਰੈਪ ਵੀ ਕੀਤਾ ਇਹਨੇ ਮੇਰੇ ਨਾਲ।
ਰੇਪ ਕੀਤਾ?
ਹਾਂਜੀ।
ਹੂੰ।
ਤੇ ਫਿਰ ਇਹਨੇ ਵਿੱਚ ਮੈਂ ਉਹਨੂੰ ਧੱਕਾ ਮਾਰਿਆ ਤੇ ਡਿੱਗ ਪਿਆ ਤੇ ਬਾਹਰ ਮੈਂ ਭੱਜੀ ਤੇ ਮੇਰੇ ਮਗਰੇ ਭੱਜਿਆ। ਇੰਨੇ ਨਾਲ ਉਹਦਾ ਭਰਾ ਵੱਡਾ ਆ ਗਿਆ ਮਲਕੀਤ ਸਿੰਘ, ਤੇ ਉਹਨਾਂ ਮੈਨੂੰ ਗਲਮੇ ਤੋਂ ਫੜ ਕੇ ਥੱਲੇ ਸੱਟ ਲਿਆ ਤੇ ਮੇਰੇ ਕੱਪੜੇ ਵੀ ਪਾੜ ਤੇ ਮੇਰੇ ਗੁਪਤ ਅੰਗਾਂ ਨੂੰ ਛੇੜਛਾੜ ਵੀ ਇਹਨਾਂ ਕੀਤੀ।
ਹੂੰ।
ਹਾਂ, ਤੇ ਮੇਰੇ ਨਾਲ ਬੜਾ ਇਹਨਾਂ ਰੂਹਾ ਤੇ ਮੈਨੂੰ ਕੂਹਣੀਆਂ ਨਾਲ ਕੁੱਟਿਆ ਨੇ, ਗੁੱਝੀਆਂ ਸੱਟਾਂ ਮੈਨੂੰ ਲਾਈਆਂ ਇਹਨਾਂ।
ਕੱਪੜੇ ਵੀ ਪਾੜੇ?
ਹਾਂਜੀ, ਮੇਰੇ ਕੱਪੜੇ ਵੀ ਇਹਨਾਂ ਸਾਰੇ ਪਾੜ ਤੇ।
ਦੋ ਭਰਾਵਾਂ ਵੱਲੋਂ ਕੀਤੀ ਗਏ?
ਦੋ ਭਰਾਵਾਂ ਨੇ ਪਾੜੇ ਨੇ, ਦੋਵੇਂ ਭਰਾ ਮੈਨੂੰ ਛਛੋਲੀ ਪਹਿਲਾਂ ਮੈਨੂੰ ਰੈਪ ਕੀਤਾ ਉਹਦੇ ਛੋਟੇ ਭਰਾ ਨੇ।
ਹੂੰ।
ਹਾਂ, ਮੈਨੂੰ ਕੁੱਟ ਮਾਰ ਕੀਤੀ ਤੇ ਬਾਹਰ ਭੱਜ ਗਿਆ।
ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਇਹਨਾਂ ਤੇ ਕੀਤੀ ਗਈ?
ਜੀ, ਕਾਰਵਾਈ ਕੀਤੀ, ਦਰਖਾਸਤ ਵੀ ਲਾਈ, ਇਹਨਾਂ ਕੋਈ ਸਾਡੀ ਸੁਣਾਈ ਨਹੀਂ ਕੀਤੀ। ਫਿਰ ਮੈਂ ਇਹਨਾਂ ਦਾ ਪਰਚਾ ਕਟਾਇਆ, ਕੋਈ ਉਹਨਾਂ ਨੂੰ ਕੋਈ ਫੜਨ ਨਹੀਂ ਆਇਆ, ਕੁਛ ਨਹੀਂ ਕੀਤਾ ਨਾ।
ਹੂੰ। ਹੁਣ ਦੋਸ਼ੀ ਧਮਕੀਆਂ ਦਿੰਦੇ ਨੇ?
ਹਾਂਜੀ, ਮੈਨੂੰ ਧਮਕੀਆਂ ਦਿੰਦੇ, ਸਾਡਾ ਕੀ ਕਰ ਲਿਆ ਪੁਲਿਸ ਨੇ, ਕੁਛ ਨਹੀਂ ਕਰ ਸਕਦੇ।
ਹੂੰ। ਕੀ ਪੁਲਿਸ ਉਹਨਾਂ ਨੂੰ ਸ਼ਹਿ ਦੇ ਰਹੀ, ਕਿਸ ਤਰ੍ਹਾਂ?
ਇਹ ਨਹੀਂ ਪਤਾ ਕੀ ਕੁਛ ਦਿੰਦੇ ਪਏ ਤਾਂ ਹੀ ਨਹੀਂ ਪੁਲਿਸ ਚੱਕਦੀ ਪਈ ਉਹਨਾਂ ਨੂੰ।
ਕੋਈ ਗ੍ਰਿਫਤਾਰੀ ਨਹੀਂ ਪਈ ਕਿਸੇ ਦੀ?
ਹਾਂਜੀ।
ਕਿਸੇ ਦੀ ਗ੍ਰਿਫਤਾਰੀ ਨਹੀਂ ਪਈ?
ਨਾ ਨਾ।
ਕਿੰਨੀ ਕੁ ਵਾਰੀ ਤੁਸੀਂ ਚੱਕਰ ਲਗਾਏ ਥਾਣੇ?
ਅਸੀਂ ਤਾਂ ਪੰਜ ਛੇ ਵਾਰੀ ਹੋ ਆਏ, ਫਿਰੋਜ਼ਪੁਰ ਵੀ ਗਏ ਅਸੀਂ, ਥਾਣੇ 'ਚ ਵੀ ਪੰਜ ਛੇ ਵਾਰੀ। ਅੱਗੋਂ ਸਾਨੂੰ ਕਹਿੰਦੇ ਕੋਈ ਨਹੀਂ, ਆਪਾਂ ਨਿਬੇੜ ਲਾਵਾਂਗੇ, ਤੁਹਾਡਾ ਬਹਿ ਕੇ ਤੁਸੀਂ ਇਹ ਕੰਮ ਨਾ ਕਰੋ, ਤੁਹਾਡਾ ਬਹਿ ਕੇ ਨਿਬੇੜ।
ਹੂੰ।
ਇੰਨੇ ਦਿਨ ਅਸੀਂ ਉਡੀਕਦੇ ਰਹੇ, ਸਾਡੀ ਕੋਈ ਸੁਣਾਈ ਨਹੀਂ, ਕਿਸੇ ਸਾਡਾ ਰਾਜੀਨਾਮਾ ਨਹੀਂ ਕਰਾਇਆ।
ਇਹ ਵੱਡਾ ਨੁਕਸਾਨ ਵੀ ਕਰ ਸਕਦੇ ਨੇ?
ਹਾਂਜੀ, ਮੈਨੂੰ ਖਤਰਾ ਇਹਨਾਂ ਤੇ।
ਵੱਡਾ ਨੁਕਸਾਨ ਵੀ ਕਰ ਸਕਦੇ।
ਹਾਂਜੀ, ਕਰ ਸਕਦੇ ਨੇ ਮੇਰੇ ਨਾਲ।
ਠੀਕ।
ਛੋਟੇ ਛੋਟੇ ਮੇਰੇ ਬੱਚੇ ਨੇ, ਬੰਦਾ ਮੇਰੇ 2 ਮਹੀਨੇ ਹੋਣ ਵਾਲੇ ਨੇ, ਘਰੇ ਨਹੀਂ ਹੈਗਾ।
ਇਕੱਲੇ ਰਹਿੰਦੇ ਘਰ 'ਚ, ਡਰ ਕੇ ਰਹਿੰਦੇ, ਕਿਸ ਤਰ੍ਹਾਂ?
ਹਾਂਜੀ ਕੱਲ ਹਾਂਜੀ, ਡਰ ਕੇ ਰਵੀਗਾ ਸੀ। ਮੈਂ ਕਿੰਨੇ ਦਿਨ ਤਾਂ ਅਸੀਂ ਪਾਸੇ ਰਹੇ ਹਾਂ, ਮੈਨੂੰ ਖਤਰਾ ਸੀ ਮੇਰੇ ਨਾਲ ਕੋਈ ਨਾ ਕੋਈ ਉਹੋ ਜਿਹੀ ਫਿਰ ਹਰਕਤ ਕਰ ਦੇਣ।
ਹੂੰ। ਹੁਣ
ਇਸ ਡਰ ਨਾਲ ਫਿਰ ਮੇਰੇ ਰਿਸ਼ਤੇਦਾਰ ਆਖਣ, ਨਹੀਂ ਤੂੰ ਕਦੇ ਘਰੇ ਚੱਲ।
ਹੁਣ ਇਨਸਾਫ ਮੰਗ ਰਹੇ ਉਹਨਾਂ ਨੇ, ਇਨਸਾਫ ਦੇਣਾ।
ਹਾਂਜੀ, ਬਸ ਮੈਨੂੰ ਆਪਦਾ ਸਾਥ ਮਿਲ ਜਾਏ, ਬਸ ਮੈਨੂੰ ਸਜ਼ਾ ਹੋ ਜਾਵੇ ਇਹਨਾਂ ਨੂੰ। ਹਾਂਜੀ।
ਪੇਕੇ ਪਿੰਡ ਆਈ ਹੋਈ, ਪਿੰਡ ਚਾਵਲਿਆਂ।
ਹਾਂ ਹਾਂ, ਕੀ ਗੱਲਬਾਤ ਹੋਈ?
ਹਾਂਜੀ, ਮੈਨੂੰ ਨਹੀਂ ਪਤਾ, ਮੈਂ ਸਵੇਰੇ ਸਵੇਰ ਦਾ ਟਾਈਮ ਸੀ 8 ਵਜੇ ਦਾ, ਮੈਂ ਬਾਹਰ ਗਈ ਹੋਈ ਸੀ ਘੁੰਮਣ ਤੇ ਮੈਂ ਅੱਗੇ ਮੇਰੀ ਆਦਤ ਹੈ, ਮੈਂ ਜਾਂਦੀ ਹੁੰਦੀ ਹਾਂ।
ਹੂੰ
ਤੇ ਜਦੋਂ ਮੈਂ ਘਰ ਆਈ ਤੇ ਇਹਨਾਂ ਨਿਕਲਦਿਆਂ ਨੂੰ ਦੇਖਿਆ, ਦੋ ਜਣੇ ਘਰੋਂ ਸਾਡੇ ਚੱਲੇ ਸੀ ਤੇ ਮੈਨੂੰ ਨਹੀਂ ਪਤਾ ਕੋਈ ਕੰਮ ਆਏ ਸੀ ਕਿ ਕੋਈ ਗੱਲ ਹੋਈ ਹੈ, ਮੈਨੂੰ ਨਹੀਂ ਪਤਾ ਸੀ।
ਹੂੰ ਹੂੰ ਹੂੰ
ਜਦੋਂ ਮੈਂ ਘਰ ਆਈ ਤੇ ਮੈਂ ਉਹਦੇ ਹੱਥ ਪੈਰ ਧੋਤੇ ਤੇ ਮੈਂ ਆਖਾਂ ਮੇਰੀ ਭਰਜਾਈ ਅੰਦਰ ਰੋਂਦੀ ਪਈ ਸੀ। ਮੈਂ ਕੀ ਪਤਾ ਮੇਰੇ ਭਰਾ ਨੂੰ ਯਾਦ ਕਰਕੇ ਰੋਂਦੀ ਪਈ ਹੋਵੇ, ਦਿਲ 'ਚ ਮਾੜਾ ਦਿਲ ਕੀਤੀ ਖੜੇ।
ਹੂੰ ਹੂੰ।
ਜਦੋਂ ਮੈਂ ਅੰਦਰ ਜਾ ਕੇ ਦੇਖਿਆ ਤੇ ਮੇਰੀ ਭਰਜਾਈ ਨੂੰ ਮੈਂ ਵੇਖਿਆ, ਮੇਰੀ ਭਰਜਾਈ ਐਂ।
ਜ਼ਬਰਦਸਤ ਇਹਦੇ ਨਾਲ ਜ਼ਬਰਦਸਤੀ ਉਹਨੇ?
ਹਾਂਜੀ। ਹਾਂਜੀ, ਜ਼ਬਰਦਸਤੀ ਹੋਈ। ਇਹਨੇ ਮੈਨੂੰ ਗੱਲ ਕੀਤੀ ਇਸ ਤਰ੍ਹਾਂ ਆਪਣਾ ਮਲਕੀਤ ਤੇ ਬਗੀਚ ਤੇ ਹਾਂਜੀ, ਕੁੱਟਮਾਰ ਕੀਤੀ।
ਹੂੰ। ਕੁੱਟ ਮਾਰ ਕੀਤੀ?
ਇਹਨੇ ਮੈਨੂੰ ਦੱਸਿਆ, ਆਂਦੀ ਮੇਰੇ ਨਾਲ ਆਹ ਗੱਲਬਾਤ ਹੋਈ।
ਹੂੰ ਹੂੰ।
ਹਾਂਜੀ, ਜ਼ਬਰਦਸਤੀ ਹੋਈ ਮੇਰੇ ਨਾਲ।
ਫਿਰ ਦਾਖਲ ਕਰਾਇਆ?
ਹਾਂਜੀ, ਫਿਰ ਮੈਂ ਦਾਖਲ ਆਈ ਸੀ, ਮੈਂ ਇਹਨਾਂ ਦਾਖਲ ਕਰਾਇਆ 5-6 ਦਿਨਾਂ ਬਾਅਦ ਇਹਨੇ ਭਰਾ ਦੀ ਰਹਿ ਲਈ।
ਹੂੰ ਹੂੰ। ਹਾਂ, ਹੁਣ ਕੀ ਗੱਲਬਾਤ ਹੋਈ?
ਹਾਂਜੀ।
ਹੁਣ ਕੀ ਗੱਲਬਾਤ, ਪੁਲਿਸ ਨੇ ਪਰਚਾ ਦਰਜ ਕਰਤਾ ਉਹਨਾਂ ਤੇ?
ਹਾਂਜੀ, ਦਰਜ ਕਰਤਾ ਇੱਕ ਪਰਚਾ ਤਾਂ।
ਤੇ ਹੁਣ ਕੀ ਫੜੇ ਨਹੀਂ ਗਏ ਅਜੇ ਤੱਕ?
ਨਹੀਂ ਜੀ, ਫੜੇ ਨਹੀਂ ਗਏ।
ਹੁਣ ਕੀ ਮੰਗ ਹੈ ਤੁਹਾਡੀ, ਕੀ ਮੰਗ ਹੈ?
ਸਾਡੀ ਮੰਗ ਹੈ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।
ਧਮਕੀਆਂ ਦੇ ਰਹੇ ਨੇ?
ਹਾਂਜੀ, ਧਮਕੀਆਂ ਦੇ ਰਹੇ। ਮੇਰੀ ਭਰਜਾਈ ਇਕੱਲੀ ਘਰ ਨਹੀਂ ਰਹਿੰਦੀ। ਹੁਣ ਮੈਨੂੰ ਕਦੇ ਦੂਜੇ ਤੀਜੇ ਦਿਨ ਮੈਂ ਘਰ ਜਾਂਦੀ ਹਾਂ ਤਾਂ ਮੈਨੂੰ ਕਹਿੰਦੀ ਮੇਰੇ ਕੋਲ ਆ।
ਹੂੰ
ਮੈਨੂੰ ਦੂਜਾ ਇੱਕ ਦਿਨ ਘਰੇ ਰਹਿੰਦੀ ਹਾਂ, ਦੂਜੇ ਦਿਨ ਫਿਰ ਇੱਥੇ ਆ ਕੇ ਮੈਨੂੰ ਰਾਤ ਰਹਿਣਾ ਪੈਂਦਾ, ਸਹੀ ਦਿਹਾੜੀ ਇਹਦਾ ਪਤਾ ਕਰਨਾ ਨਹੀਂ ਹੁੰਦੀ ਹਾਂ।
ਹੂੰ।
ਤੇ ਬੁੜੀਆਂ ਘਰ ਨਹੀਂ ਸੇਵ ਤੇ ਬਾਹਰ ਕਿੱਥੋਂ ਸੇਵ ਰਹਿਣਗੀਆਂ?
ਉਹ ਹੂੰ। ਘਰੇ ਆ ਕੇ ਕੁੱਟਮਾਰ ਵੀ ਕਰਦੇ ਇੰਨੀ ਗੁੰਡਾਗਰਦੀ ਕੀਤੀ ਹੈ?
ਹਾਂਜੀ, ਘਰੇ ਕੁੱਟਮਾਰ ਕਰਨ। ਹਾਂਜੀ, ਗੁੰਡਾਗਰਦੀ ਹੁਣ ਘਰੇ ਚੱਲ ਪਈ, ਬਾਹਰ ਤਾਂ ਕਰਨੀ ਕਰਨੀ ਹੈ ਗੁੰਡਾਗਰਦੀ, ਬਾਹਰ ਤਾਂ ਆਮ ਹੀ ਚੱਲ ਰਹੀ, ਸ਼ਰੇਆਮ ਹੀ ਹੋ ਰਹੀ।
ਹੂੰ ਹੂੰ।
ਉਹ ਨਹੀਂ ਕਾਰਵਾਈ ਪੁਲਿਸ ਕਰ ਰਹੀ ਤੇ ਘਰੇ ਤੱਕ ਪਹੁੰਚਣ ਦੀ ਉਹ ਵੀ ਨਹੀਂ ਕਰ ਰਹੀ।
ਉਹ ਵੀ ਨਹੀਂ ਕਰ ਹੁਣ ਮੰਗ ਦੋਸ਼ੀ ਫੜੇ,
ਹਾਂਜੀ, ਮੇਰੀ ਭਰਜਾਈ ਦੀ ਤੇ ਸਾਡੇ ਨਨਾਣ ਭਰਜਾਈ ਦੀ ਮੰਗ ਹੈ।
ਮੰਗ ਵੀ ਫੜੇ ਜਾਣੇ ਚਾਹੀਦੇ।
ਹਾਂਜੀ, ਫੜੇ ਜਾਣੇ ਚਾਹੀਦੇ ਨੇ।
ਸਰ, ਇੱਕ ਜਿਹੜਾ ਮਾਮਲਾ ਦਰਜ ਹੋਇਆ ਸੀਗਾ, ਔਰਤ ਨੇ ਕਰਵਾਇਆ ਸੀਗਾ ਰੇਪ ਕੇਸ ਦਾ, ਸਰ ਕੀ ਮਾਮਲਾ ਸੀਗਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਦੇ ਵਿੱਚ FIR ਦਰਜ ਹੋ ਗਈ ਹੈ ਤੇ ਤਫਤੀਸ਼ ਜਾਰੀ ਹੈ। ਜਦੋਂ ਵੀ ਜੋ ਸੱਚਾਈ ਸਾਹਮਣੇ ਆਊਗੀ, ਉਹਦੇ ਹਿਸਾਬ ਨਾਲ ਚਲਾਨ ਬਣਾ ਕੇ ਅਦਾਲਤ 'ਚ ਪੇਸ਼ ਕਰਤਾ ਜਾਵੇਗਾ ਜਲਦੀ।
ਕਿੰਨੇ ਦੋਸ਼ੀਆਂ ਤੇ ਕੀਤਾ ਗਿਆ ਸੀ ਸਰ? ਦੋ ਰੱਖੇ?
ਦੋ ਤੇ।
ਅੱਛਾ, ਦੋਸ਼ੀਆਂ ਦੇ ਅਜੇ ਤੱਕ ਭਾਲ ਨਹੀਂ ਕੀਤੀ ਸਰ?
ਨਹੀਂ, ਉਹ ਫਰਾਰ ਨੇ, ਪਾਰਟੀਆਂ ਰੇਡ ਰੂਡ ਕਰਦੀਆਂ।
ਹਾਂ ਹਾਂ।
ਪੈਣਾ ਕਾਬੂ ਜਲਦੀ।
ਜਲਦੀ ਕਾਬੂ ਕਰੋ।
ਬਲਾਚੌਰ ਦੇ ਵਿੱਚ ਗੌਣ ਰੋਡ ਤੇ ਸਥਿਤ ਸ਼ਮਸ਼ਾਨ ਘਾਟ ਵਿੱਚ ਰਹਿੰਦੇ ਕੰਮਾਂ ਨੂੰ ਪੂਰਾ ਕਰਨ ਵਾਸਤੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸਤਨਾਮ ਸਿੰਘ ਜਲਾਲਪੁਰ ਨੇ 3 ਲੱਖ ਰੁਪਏ ਦਾ ਚੈੱਕ ਬਲਾਕ ਪ੍ਰਧਾਨ ਬਲਾਚੌਰ ਆਮ ਆਦਮੀ ਪਾਰਟੀ ਪ੍ਰਵੀਨ ਪੁਰੀ ਨੂੰ ਸੌਂਪਿਆ। ਉਹਨਾਂ ਕਿਹਾ ਕਿ ਸ਼ਮਸ਼ਾਨ ਘਾਟ ਦੀ ਦਿੱਖ ਨੂੰ ਚੇਂਜ ਕੀਤਾ ਜਾਵੇ, ਕਿਉਂਕਿ ਅੰਤਮ ਰਸਮਾਂ ਇੱਥੇ ਹੀ ਹੁੰਦੀਆਂ ਹਨ। ਅਗਰ ਜਿੱਥੇ ਅੰਤਮ ਰਸਮਾਂ ਹੁੰਦੀਆਂ ਹਨ ਉਸ ਦਾ ਮਾਹੌਲ ਤੇ ਵਾਤਾਵਰਨ ਖਰਾਬ ਹੋਵੇ ਤਾਂ ਫਿਰ ਕੀ ਬਣੂਗਾ? ਇਸੇ ਕਰਕੇ ਉਹਨਾਂ ਨੇ ਵਿਕਾਸ ਕਾਰਜ ਸ਼ੁਰੂ ਕਰਵਾ ਦਿੱਤੇ ਹਨ।
ਜਿੱਦਾਂ ਕਿ ਜਦੋਂ ਜਦੋਂ ਬਾਰਿਸ਼ ਹੋਈ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇੱਕ ਤਾਂ ਬੜਾ ਨੁਕਸਾਨ ਇਹ ਹੋਇਆ ਕਿ ਸਾਰੀ ਇਹਦੀ ਦੀਵਾਰ, ਚਾਰ ਦੀਵਾਰੀ ਗਿਰ ਗਈ ਸੀ। ਉਹ ਕਾਫੀ ਕੰਮ ਹੋ ਚੁੱਕਾ ਆ ਤੇ ਇੱਕ ਦੀਵਾਰ ਦਾ ਕੰਮ ਰਹਿੰਦਾ ਆ, ਉਹ ਹੋ ਜਾਊਗਾ ਇਹਦੇ ਨਾਲ ਜੀ। ਇੱਕ ਇੱਥੇ ਸਾਡੇ ਸ਼ੈੱਡ ਪਾਸ ਐਮਐਲਏ ਸਾਹਿਬ ਨੇ ਕਰਵਾਤਾ ਆ, ਉਹਦਾ ਕੰਮ ਵੀ ਜਲਦੀ ਸ਼ੁਰੂ ਹੋ ਜਾਣਾ ਹੈ ਜੀ। ਲੱਗਦਾ ਜੀ ਇਹ 5 ਲੱਖ ਦੇ ਨਾਲ ਤੇ ਉਹ ਸ਼ੈੱਡ ਦੇ ਨਾਲ ਕਾਫੀ ਕੰਮ ਇੱਥੇ ਹੋ ਜਾਊਗਾ ਜੀ। ਬਾਕੀ ਵੀ ਜਿਹੜੇ ਅਧੂਰੇ ਕੰਮ ਆ, ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਚੇਅਰਮੈਨ ਸਾਹਿਬ ਨੂੰ ਕਹਿ ਕੇ ਚਾਹੇ ਐਮਐਲਏ ਸਾਹਿਬ ਨੂੰ ਕਹਿ ਕੇ ਉਹ ਵੀ ਪੂਰੇ ਕਰਾਵਾਂਗੇ।
ਇੱਕ ਪੁਰਸ਼ਾ ਮਹੰਤ ਜਿਹੜੇ ਇੱਥੇ ਸੇਵਾਦਾਰ ਗਿਰੀ ਜੀ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਨ ਉਪਰੰਤ ਇਸ ਗੱਲ ਦਾ ਪਤਾ ਲੱਗਾ ਕਿ ਸ਼ਮਸ਼ਾਨ ਘਾਟ ਦਾ ਜੋ ਰਕਬਾ ਹੈ ਕੁੱਲ, ਉਹ ਕਰੀਬ 5 ਏਕੜ ਦੇ ਕਰੀਬ ਹੈ ਤੇ ਉਹ ਮੰਗ ਵੀ ਕਰਦੇ ਸੀ ਕਿ ਸ਼ਮਸ਼ਾਨ ਘਾਟ ਦੀ ਜਿੰਨੀ ਜਗ੍ਹਾ ਬੋਲਦੀ ਕਾਗਜ਼ਾਂ ਦੇ ਵਿੱਚ, ਉਹਦੀ ਮਿਣਤੀ ਕਰਾ ਕੇ ਇਹਦੀ ਚਾਰ ਦੀਵਾਰੀ ਵੀ ਕਰਾਈ।
ਜੀ, ਜੀ।
ਉਹ ਸ਼ਮਸ਼ਾਨ ਘਾਟ ਦੇ ਲਈ ਪਲੈਨਿੰਗ ਬੋਰਡ ਦੇ ਵਿੱਚੋਂ ਜਿਹੜਾ ਕਿ 3 ਲੱਖ ਰੁਪਇਆ ਦੇਣ ਵਾਸਤੇ ਅਸੀਂ ਇੱਥੇ ਆਏ। ਜਦੋਂ ਹੜ੍ਹ ਆਏ ਉਦੋਂ ਬੜਾ ਨੁਕਸਾਨ ਹੋਇਆ ਦੇਖਿਆ। ਸਤਨਾਮ ਜਲਾਲਪੁਰ ਜੀ ਨੇ, ਜਿਹੜੇ ਸਾਡੇ ਪਲੈਨਿੰਗ ਬੋਰਡ ਦੇ ਚੇਅਰਮੈਨ ਹੈ, ਇਹਨਾਂ ਨੇ ਪਿਛਲੇ ਸਾਲ ਵੀ ਜਦੋਂ ਇੱਥੇ ਆ ਕੇ ਰੌਂਡ ਮਾਰ ਕੇ ਦੇਖ ਕੇ ਗਏ ਔਰ ਫਿਰ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਨੇ 2 ਲੱਖ ਰੁਪਏ ਦਿੱਤਾ ਔਰ ਅੱਜ 3 ਲੱਖ ਰੁਪਏ ਦੇ ਜਿਹੜਾ ਇਹਨਾਂ ਨੂੰ ਚੈੱਕ ਦੇਣ ਵਾਸਤੇ ਆਏ ਹੈ। ਔਰ ਇੱਥੇ ਬਹੁਤ ਬੜੀ ਡਿਮਾਂਡ ਸੀਗੀ ਕਿ ਵੀ ਕਾਫੀ ਨੁਕਸਾਨ ਹੋਇਆ ਸੀਗਾ, ਇਸ ਕਰਕੇ ਜਿਹੜਾ ਅੱਜ 3 ਲੱਖ ਦਾ ਚੈੱਕ ਦਿੱਤਾ। ਜੋ ਵੀ ਇੱਥੇ ਕੰਮ ਅਧੂਰੇ ਰਹਿੰਦੇ ਆ ਉਸ ਨੂੰ ਇਹ ਪੂਰੇ ਕਰਨਗੇ ਔਰ ਜੋ ਹੋਰ ਵੀ ਰਹਿਣਗੇ ਇਹਨਾਂ ਦੇ ਕੰਮ, ਉਹ ਵੀ ਅਸੀਂ ਜਿਹੜੇ ਕਿ ਜਲਦੀ ਪੂਰੇ ਕੀਤੇ ਜਾਣ।
ਛੋਟੇ ਸਕੇ ਭਰਾ ਨੇ ਵੱਡੇ ਸਕੇ ਭਰਾ ਦਾ ਕੀਤਾ ਕਤਲ, ਮੌਕੇ ਤੇ ਪਹੁੰਚੀ ਪੁਲਿਸ। ਤੇਜ਼ਧਾਰ ਹਥਿਆਰਾਂ ਨਾਲ ਹੋਇਆ ਕਤਲ, ਕਤਲ ਕਰਕੇ ਹੋਇਆ ਫਰਾਰ। ਮ੍ਰਿਤਕ ਦੀ ਪਹਿਚਾਣ ਅਜੇ ਕੁਮਾਰ ਉਮਰ 35 ਸਾਲ ਵਜੋਂ ਹੋਈ ਹੈ। ਪੁਲਿਸ ਜਾਂਚ ਸ਼ੁਰੂ। ਬਟਾਲਾ ਦੇ ਗਾਂਧੀ ਕੈਂਪ ਵਿੱਚ ਸ਼ਿਵ ਮੰਦਰ ਗਲੀ ਵਿੱਚ ਦੇਰ ਸ਼ਾਮ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਛੋਟੇ ਸਕੇ ਭਰਾ ਨੇ ਹੀਰਾ ਨਾਂ ਦੇ ਆਪਣੇ ਵੱਡੇ ਭਰਾ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਅਤੇ ਉਸ ਤੋਂ ਬਾਅਦ ਉਹ ਫਰਾਰ ਹੋ ਗਿਆ।
ਜੀ ਸੂਰਜ ਕੁਮਾਰ। ਕੀ ਗੱਲ ਕੀ ਹੋਈ ਸਰ? ਜਦੋਂ ਨਾ ਇੱਕ ਲੜਕੀ ਆਈ ਹੈ ਜਿਹਦੀ ਇਹਦੇ ਨਾਲ ਰਿਲੇਸ਼ਨ ਰੱਖਦੀ ਸੀ, ਜਿਹਦੇ ਮੁੰਡੇ ਦਾ ਕਤਲ ਹੋਇਆ ਵਾ, ਤੇ ਉਹਨੇ ਆ ਕੇ ਇੱਕ ਦੂਸਰੇ ਉਹਦੇ ਮਤਲਬ ਦੂਸਰੇ ਨਾਲ ਦੀ ਨਾਲ ਬੋਲਣ ਲੱਗ ਪਏ, ਮੈਂ ਮਤਲਬ ਇੱਥੇ ਆਉਣਾ, ਮੈਂ ਰਹਿਣਾ ਵਾ। ਉਹ ਇੱਕ ਦੂਜੇ ਜਨਾਨੇ ਜਨਾਨੇ ਬੋਲਣ ਪਈਆਂ ਨੇ। ਉਹ ਬਾਅਦ 'ਚ ਉਹ ਫਿਰ ਮੁੰਡਾ ਜਿਹਾ ਨਿੱਕਾ ਸੀ, ਉਹ ਕਿਤੇ ਆਇਆ ਕੋਠੇ ਤੋਂ ਉਤਰ ਕੇ। ਉਹ ਪਹਿਲਾਂ ਇੱਕ ਦੂਜੇ ਨੂੰ ਧੱਕਾ ਮੁੱਕਾ ਕੀਤਾ ਵਾ ਇਹਨਾਂ ਨੇ ਤੇ ਉਹ ਗੱਲ ਨਹੀਂ ਬਣੀ। ਉਹ ਫਿਰ ਚੱਲ ਗਿਆ ਕੋਠੇ ਤੇ। ਉੱਥੇ ਤੋਂ ਜਾਣ ਤੋਂ ਬਾਅਦ ਉਹਨੇ ਦਾਤਰ ਲਿਆਂਦਾ ਵਾ। ਹੁਣ ਫਿਰ ਵੇਖਿਆ ਨਹੀਂ, ਸੁਣਿਆ ਨਹੀਂ, ਮਾਰਨ ਹੀ ਲੱਗ ਪਿਆ ਦਾਤਰ ਦੇ, ਜਿੰਨ ਤੱਕ ਉਹਦੀ ਜਾਨ ਨਹੀਂ ਚਲੀ ਗਈ। ਪਹਿਲਾਂ ਹੱਥੇ ਦਾਤਰ ਦੋ ਤਿੰਨ ਮਾਰੇ, ਥੱਲੇ ਸੁੱਟਿਆ। ਇੱਕ ਲੜਕਾ ਛੁਡਵਾ ਰਿਹਾ ਸੀ, ਉਹਦੀ ਉਂਗਲ ਤੇ ਮੇਰੇ ਸਾਥ ਲੱਥ ਗਈ ਹੋਣੀ ਵਿਚਾਰੇ ਦੀ। ਉਹ ਛੁਡਵਾਉਂਦਾ, ਉਹਨੇ ਆਪਣੀ ਉਂਗਲ ਫੜੀ, ਉਹ ਨਿਕਲ ਗਿਆ। ਬਾਅਦ 'ਚ ਉਹਨੇ ਫਿਰ ਜਦੋਂ ਕੱਲਾ ਵੇਖ ਕੇ ਉਹਦੇ ਸਿਰ ਦੇ ਬੈਕ ਸਾਈਡ ਤੇ ਦਾਤਰ ਮਾਰੇ ਨੇ, ਫਿਰ ਉਹਦੇ ਗਲੇ 'ਤੇ ਮਾਰੇ ਇੱਕ ਦੋ ਦਾਤਰ, ਛਾਤੀ 'ਚ ਮਾਰੇ ਨੇ। ਬਾਅਦ 'ਚ ਉੱਥੋਂ ਬਾਂਹ ਫੜੀ ਉਹਦੀ, ਅੰਦਰ ਲੈ ਕੇ ਖਿੱਚ ਕੇ, ਅੰਦਰ ਜਾ ਕੇ ਵੀ ਉਹਨੇ ਸੱਟਾਂ ਕਰਾਈਆਂ ਨੇ। ਉਸ ਤੋਂ ਬਾਅਦ ਉਹ ਉਹਦੇ ਨਾਲ ਦੀ ਆਈ, ਉਹਨੇ ਫੜ ਕੇ ਉਹਨੂੰ ਅੰਦਰ ਲੈ ਗਈ ਆ। ਉਹ ਕੋਠੇ 'ਤੇ ਚੜ੍ਹ ਗਿਆ ਲੈ ਕੇ ਆਪਣੀ ਨਾਲ ਦੀ ਨੂੰ। ਉਸ ਤੋਂ ਬਾਅਦ ਫਿਰ ਲੋਕੀ ਪਬਲਿਕ ਇਕੱਠੀ ਹੋਣ ਲੱਗੀ, ਸਾਰੇ ਲੋਕੀ ਆਵਾਜ਼ਾਂ ਦੇ ਦੇ ਕਿ ਰੁਕ ਜਾਓ, ਰੁਕ ਜਾ, ਮੁੜ ਜਾ, ਮੁੜ ਜਾ, ਮੁੜ ਜਾ ਹੀਰੇ, ਮੁੜ ਜਾ। ਮਤਲਬ ਉਹਦੇ ਖੂਨ ਸਵਾਰ ਸੀ ਉਹਦੇ ਸਿਰ ਤੇ।
ਮਰਨ ਵਾਲੇ ਦਾ ਨਾਂ ਕੀ, ਉਮਰ ਕਿੰਨੀ ਹੈ?
ਉਹਦਾ ਨਾਂ ਅਜਾ ਸੀ, ਉਹਦੇ 35-36 ਸਾਲ ਦੇ ਲਾਗੇ ਉਮਰ ਸੀ ਉਹਦੀ ਸਰ।
ਤੇ ਜਿਹਨੇ ਮਾਰਿਆ ਉਹ ਕੌਣ?
ਉਹਦਾ ਭਰਾ ਹੀ ਸਕਾ ਜੀ, ਛੋਟਾ ਭਰਾ ਉਹਦਾ ਅਜੇ, ਉਹਦਾ ਨਾਂ ਹੀਰਾ।
ਉਹਦਾ ਨਾਂ ਕੀ?
ਮਤਲਬ ਦੋਵੇਂ ਭਰਾਵਾਂ ਭਰਾਵਾਂ 'ਚ ਹੋਇਆ ਝਗੜਾ?
ਹਾਂਜੀ ਹਾਂਜੀ, ਦੋਵੇਂ ਸਕੇ ਭਰਾ ਨੇ ਜੀ।
ਤੇ ਕਿਸ ਚੀਜ਼ ਨੂੰ ਲੈ ਕੇ ਹੋਇਆ?
ਸੁਮਨ ਜਿਹੜੀ ਕੁੜੀ ਹੈ ਨਾ, ਜਿਹੜੀ ਮਤਲਬ ਉਹਨਾਂ ਨਾਲ ਰਿਲੇਸ਼ਨ ਰੱਖਦੀ ਵੱਡੇ ਨਾਲ, ਉਹਨੇ ਲੜਾਈ ਲਵਾਈ ਹੈ। ਉਹ ਲੜਾਈ ਲਵਾਉਣ ਤੋਂ ਬਾਅਦ ਚਲੀ ਗਈ ਇੱਥੋਂ।
ਤੁਹਾਡਾ ਵਿਆਹ ਨਹੀਂ?
ਵਿਆਹ ਦਾ ਸੀ ਉਹਦਾ, ਮਤਲਬ ਛੱਡ ਛੁਡਾ ਹੋ ਗਿਆ ਦਾ ਸੀ, ਇਹ ਉੱਦਾਂ ਹੀ ਉਹਦੇ ਨਾਲ ਰਹਿੰਦੀ ਸੀ।
ਕਿੱਥੋਂ ਦੀ ਆ ਕੁੜੀ?
ਉਹ ਕੈਂਪ ਦੀ ਆ, ਇਹ ਰੈਮਸੀ ਦੇ ਘਰ ਦੇ ਲਾਗੇ ਉਹਦਾ ਘਰ ਆ ਜੀ।
ਕਿੰਨੀ ਕੁ ਉਮਰ ਦਾ ਇਹ ਮੁੰਡਾ ਜਿਹਦਾ ਮਰਿਆ?
35-36 ਸਾਲ ਉਮਰ ਸਰ ਜਿਹਦਾ।
ਬੱਚੇ ਬੱਚਾ ਹੈਗਾ ਕੋਈ?
ਬੱਚਾ ਹੈ ਕੋਈ?
ਹਾਂਜੀ, ਬੱਚਾ ਉਹਦਾ ਇੱਕ ਮੁੰਡਾ ਸੀ, ਉਹਦੀ ਨਾਲ ਦੀ ਲੈ ਗਈ ਉਹਦਾ ਤਲਾਕ ਹੋਣ ਤੋਂ ਬਾਅਦ।
ਬੱਚਾ ਹੈਗਾ? ਤੇ ਇਹ ਜਿਹਨੇ ਮਾਰਿਆ ਉਹ ਛੋਟਾ ਭਰਾ?
ਆਹ ਉਹਦਾ ਛੋਟਾ ਭਰਾ ਵਾ।
ਉਹ ਵੀ ਵਿਆਹ?
ਉਹ ਵੀ ਵਿਆਹ ਸਰ।
ਉਹਦੀ ਵਾਈਫ?
ਉਹਦੀ ਵਾਈਫ ਵੀ ਇੱਥੇ ਹੀ ਸਰ। ਉਹਦੀ ਵਾਈਫ ਜਦੋਂ ਉਹਨਾਂ ਮਾਰਿਆ ਨਿਕਲ ਗਈ ਆ। ਉਹ ਕੋਠੇ ਤੋਂ ਲੈ ਕੇ ਦਾਤਰ ਦੂਤਰ ਮਤਲਬ ਛਪਾਇਆ ਜਾਂ ਕੀ ਕੀਤਾ ਵਾ, ਉਹ ਬਾਅਦ ਤਾਲਾ ਮਾਰ ਗਿਆ।
ਪਹਿਲਾਂ ਵੀ ਲੜਕੀ ਕਰਕੇ ਝਗੜਾ ਹੁੰਦਾ ਰਿਹਾ?
ਕਾਫੀ ਹੁੰਦਾ ਰਿਹਾ ਸਰ, ਮੂੰਹ ਬੁਲਾਵਾ ਹੁੰਦਾ ਰਿਹਾ ਸਰ ਉਦੋਂ। ਇੰਨਾ ਕੰਮ ਨਹੀਂ ਕਦੇ ਵਧਿਆ ਹੈਗਾ, ਅੱਗੇ ਕਾਫੀ ਟਾਈਮ ਹੁੰਦਾ ਰਿਹਾ ਲੜਾਈ ਝਗੜੇ।
Thank you.
ਇਤਲਾਹ ਆਈ ਸੀ ਕਿ ਗਾਂਧੀ ਕੈਂਪ ਬ੍ਰਦਰ ਦੋ ਲੜੇ ਨੇ ਤੇ ਇੱਕ ਬ੍ਰਦਰ ਨੇ ਦੂਸਰੇ ਬ੍ਰਦਰ ਦਾ ਕਤਲ ਕਰ ਦਿੱਤਾ। ਅਜੇ ਜਸਟ ਮੌਕੇ ਤੇ ਪਹੁੰਚੇ ਹੀ ਹਾਂ ਤੇ ਦੇਖ ਰਹੇ ਹਾਂ ਤੇ ਜਿਹੜਾ ਕ੍ਰਾਈਮ ਸੀਨ ਆ, ਉੱਥੇ ਕਾਫੀ ਖੂਨ ਡੁੱਲਿਆ। ਘਰ ਵਿੱਚ ਇਸ ਵੇਲੇ ਕੋਈ ਵੀ ਨਹੀਂ ਤੇ ਅੱਗੇ ਤਫਤੀਸ਼ ਕਰਕੇ ਦੇਖਦੇ ਹਾਂ ਜੀ ਕੀ।
ਕੋਈ ਪਤਾ ਚੱਲਿਆ ਸਰ ਕਿਸ ਕਾਰਨ ਝਗੜਾ ਹੋਇਆ?
ਨਹੀਂ, ਜਸਟ ਅਜੇ ਪਹੁੰਚੇ ਹੀ ਹਾਂ ਜੀ, ਅਜੇ ਦੇਖਦੇ ਹਾਂ ਸਰ ਕੀ ਗੱਲ ਹੋਈ।
Thank you.
Zirakpur Dhakoli police ਨੇ ਇੱਕ ਹੀ ਦਿਨ ਵਿੱਚ ਖੋਹ ਦੀਆਂ ਤਿੰਨ ਵਾਰਦਾਤਾਂ ਨੂੰ ਅੰਜਾਮ ਦੇਣ ਤੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਵਿੱਚੋਂ ਦੋ ਨਾਬਾਲਗ ਹਨ। ਪੁਲਿਸ ਮੁਲਾਜ਼ਮਾਂ ਨੂੰ ਐਤਵਾਰ ਨੂੰ ਅਦਾਲਤ ਵਿੱਚ ਪੇਸ਼ ਕਰਨ ਲਈ ਰਿਮਾਂਡ ਦੀ ਮੰਗ ਕਰੇਗਾ। ਪੁਲਿਸ ਨੇ ਢਕੋਲੀ ਇਲਾਕੇ ਵਿੱਚ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਟਰੇਸ ਕਰਨ ਵਿੱਚ ਇਹ ਸਫਲਤਾ ਹਾਸਲ ਕੀਤੀ ਹੈ। ਦਰਅਸਲ ਪਿਛਲੇ ਕੁਝ ਸਮੇਂ ਤੋਂ ਇਹ ਨੌਜਵਾਨ ਲੁੱਟਾਂ ਖੋਹਾਂ, ਡਕੈਤੀਆਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸਨ।
ਉਹ ਜੀ ਤਕਰੀਬਨ 4:30 ਵਜੇ ਸਵੇਰੇ ਢਕੋਲੀ ਜਿਹੜਾ ਡੀਪੀਐਸ ਸਕੂਲ ਆ, ਉੱਥੋਂ ਦੇ ਕੋਲੋਂ, ਉੱਥੋਂ ਇੱਕ ਰਾਹੁਲ ਨਾਮ ਦੇ ਵਿਅਕਤੀ ਤੋਂ ਸਵੇਰੇ 4:30 ਵਜੇ ਇੱਕ ਮੋਬਾਈਲ ਸਨੈਚ ਕੀਤਾ ਸੀ। ਚਾਰ ਮੋਟਰਸਾਈਕਲ ਸਵਾਰ ਆਏ ਸੀ, ਦੋ ਅਲੱਗ-ਅਲੱਗ ਮੋਟਰਸਾਈਕਲ 'ਤੇ, ਤੇ ਜਦੋਂ ਸਨੈਚਿੰਗ ਹੋਈ ਸੀ, ਬੜਾ ਰੂਡ ਤਰੀਕੇ ਨਾਲ ਸਨੈਚਿੰਗ ਕੀਤੀ ਗਈ ਸੀ। ਉਹਨਾਂ ਤੋਂ ਉਹਨਾਂ ਦੀ ਸਕੂਟਰੀ ਨੂੰ ਧੱਕਾ ਮਾਰ ਕੇ ਥੱਲੇ ਸਿੱਟਤਾ ਉਹਨਾਂ ਨੂੰ ਤੇ ਉਹਨਾਂ ਤੋਂ ਫੋਨ ਖੋਹ ਕੇ ਭੱਜ ਗਏ ਸੀਗੇ ਮੌਕੇ ਤੋਂ। ਤੇ ਉਸ ਦੇ ਸਬੰਧ ਦੇ ਵਿੱਚ ਹੀ ਸਾਡੀ ਸੀਆਈਏ ਦੀ ਤੇ ਪੁਲਿਸ ਸਟੇਸ਼ਨ ਢਕੋਲੀ ਦੀ ਜੁਆਇੰਟ ਟੀਮ ਨੂੰ ਸਫਲਤਾ ਹਾਸਲ ਹੋਈ ਹੈ। ਇਹਦੇ ਵਿੱਚ ਅਸੀਂ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਹੜੇ ਦੋ ਦੋਸ਼ੀ ਇਹਨਾਂ ਦੇ ਵਿੱਚੋਂ ਜੁਵੀਨਾਈਲ ਨੇ ਤੇ ਬਾਕੀ ਇਹਦੀ ਮੁਕੱਦਮੇ ਦੀ ਤਫਤੀਸ਼ ਚੱਲ ਰਹੀ ਹੈ।
ਸਰ, ਕੀ ਕੋਈ ਰਿਕਵਰੀ ਹੋਈ ਇਹਦੇ ਵਿੱਚ?
ਹਾਂਜੀ, ਫਿਲਹਾਲ ਇਹਦੇ ਤੋਂ ਜਿਹੜਾ ਸੈਮਸੰਗ ਦਾ ਜਿਹੜਾ ਮੋਬਾਈਲ ਇਹਨਾਂ ਨੇ ਉਸ ਦਿਨ ਉਸ ਤੋਂ ਸਨੈਚ ਕੀਤਾ ਸੀ, ਇੱਕ ਤਾਂ ਉਹ ਰਿਕਵਰ ਹੋਇਆ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਫਿਲਹਾਲ ਜਿੰਨੀ ਕੁ ਅਜੇ ਤੱਕ ਅਸੀਂ ਇਹਨਾਂ ਤੋਂ ਪੁੱਛਗਿੱਛ ਕੀਤੀ ਹੈ, ਉਸ 'ਤੇ ਇਹਨਾਂ ਨੇ ਉਸੇ ਦਿਨ ਦੀਆਂ ਹੀ 12/9 ਦੀਆਂ ਸਵੇਰ ਸਵੇਰ ਦੀਆਂ ਹੀ ਤਿੰਨ ਵਾਰਦਾਤਾਂ ਮੰਨੀਆਂ। ਸਵੇਰੇ ਤਕਰੀਬਨ 2 ਵਜੇ ਪੰਜਾਬ ਹਰਿਆਣਾ ਬਾਰਡਰ ਤੇ ਹਰਿਆਣੇ ਵਾਲੀ ਸਾਈਡ ਤੋਂ ਇਹਨਾਂ ਨੇ ਇੱਕ ਕਿਸੇ ਤੋਂ ਬੈਗ ਸਨੈਚ ਕੀਤਾ, ਹਰਿਆਣੇ ਵਿੱਚ ਪੈਂਦਾ ਉਹ। ਸੈਕਿੰਡ ਇਹਨਾਂ ਨੇ ਇੱਕ ਵਾਰਦਾਤ ਜਿਹੜਾ ਰੇਲਵੇ ਰੋਡ ਤੇ ਉੱਥੇ ਇੱਕ ਵਾਰਦਾਤ ਕੀਤੀ ਸੀ, ਉੱਥੇ ਵੀ ਇਹਨਾਂ ਨੇ ਇੱਕ ਬੈਗ ਸਨੈਚ ਕੀਤਾ। ਤੇ ਥਰਡ ਇੰਸੀਡੈਂਸ ਉਹ ਸੀ ਜਿਹਦੇ ਵਿੱਚ ਅਸੀਂ 78 ਨੰਬਰ ਮੁਕੱਦਮਾ ਢਕੋਲੀ ਥਾਣੇ ਵਿੱਚ ਦਰਜ ਕੀਤਾ ਸੀ।
ਸਰ, ਜਿੱਦਾਂ ਦੋ ਬੈਗ ਰਿਕਵਰ ਕੀਤੇ, ਉਹਨਾਂ ਵਿੱਚੋਂ ਕੋਈ ਰਿਕਵਰੀ ਹੋਈ ਹੈ ਕਿ ਕੁਝ ਮਿਲਿਆ ਹੈਗਾ?
ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਜੀ?
ਜਿਹੜੇ ਬੈਗ ਰਿਕਵਰ ਅਸੀਂ ਕਰਨੇ ਹਾਲੇ ਤੱਕ ਬਾਕੀ ਨੇ ਜੀ। ਸਿਰਫ ਅਜੇ ਤੱਕ ਸਾਨੂੰ ਸੈਮਸੰਗ ਫੋਨ ਜਿਹੜਾ ਰਿਕਵਰ ਹੋਇਆ 78 ਨੰਬਰ ਮੁਕੱਦਮੇ ਵਿੱਚ ਜਿਹੜਾ ਇਹਨਾਂ ਨੇ ਖੋਇਆ ਸੀ, ਉਹ ਅਸੀਂ ਬਰਾਮਦ ਕਰਨ 'ਚ ਸਫਲਤਾ ਹਾਸਲ ਕੀਤੀ ਹੈ।
ਇਹਨਾਂ ਤੋਂ ਪਹਿਲੇ ਵੀ ਕੋਈ ਮਾਮਲਾ ਦਰਜ ਹੈ?
ਜਿਹੜੇ ਚਾਰੋਂ ਦੇ ਚਾਰੋਂ ਦੋਸ਼ੀ ਨੇ, ਇਹਨਾਂ ਦੇ ਖਿਲਾਫ ਹਜੇ ਤੱਕ ਜਿੰਨੀ ਕੁ ਹੁਣ ਤੱਕ ਦੀ ਤਫਤੀਸ਼ ਹੋਈ, ਹਜੇ ਤੱਕ ਕੋਈ ਮੁਕੱਦਮਾ ਹੋਰ ਪਹਿਲਾਂ ਦਰਜ ਹੋਣਾ ਨਹੀਂ ਪਾਇਆ ਗਿਆ।
ਸਰ, ਚਾਰੇ ਰਹਿਣ ਵਾਲੇ ਕਿੱਥੋਂ ਦੇ ਨੇ ਜੀ ਚਾਰੇ?
ਚਾਰੇ ਚਾਰੇ ਜੀ ਬਿਸ਼ਨਪੁਰਾ ਪਿੰਡ ਦੇ ਰਹਿਣ ਵਾਲੇ ਨੇ, ਜ਼ੀਰਕਪੁਰ ਦੇ।
ਤੇ ਕੀ ਨਸ਼ੇ ਦੇ ਆਦੀ ਲੱਗਦੇ ਨੇ ਕਿ ਕੀ ਕਾਰਨ?
ਅਸੀਂ ਚਾਰੋਂ ਦੇ ਚਾਰੋਂ ਦੇ ਦੋਸ਼ੀਆਂ ਦਾ ਜੀ ਡੋਪ ਕਰਾਵਾਂਗੇ ਤੇ ਡੋਪ ਕਰਵਾਉਣ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਹਾਂ ਨਸ਼ੇ ਦੇ ਬਾਰੇ।
ਸਰ, ਇਹਨਾਂ ਦੀ ਬੈਕਗ੍ਰਾਉਂਡ, ਮਤਲਬ ਫੈਮਿਲੀ ਬੈਕਗ੍ਰਾਉਂਡ ਕਿਆ ਹੈ, ਜਿਹੜੇ ਕਿ ਇਹਨਾਂ ਦੀ ਪਹਿਲੀ ਵਾਰਦਾਤ 'ਚ ਹੀ ਤਿੰਨ ਚਾਰ ਵਾਰਦਾਤਾਂ ਇਕੱਠੀਆਂ ਕਰਨੀਆਂ?
ਅਸੀਂ ਜੀ ਇਹਦੇ ਤਫਤੀਸ਼ ਨਾ ਮੁੱਢਲੀ ਸਟੇਜ ਤੇ ਹੈ, ਜੋ ਜ਼ਿਆਦਾ ਡਿਟੇਲ ਹੈ ਅਸੀਂ ਤੁਹਾਨੂੰ ਦੁਬਾਰਾ ਬਰੀਫ ਕਰ ਦਿਆਂਗੇ। ਫੈਮਿਲੀ ਬੈਕਗ੍ਰਾਉਂਡ ਬਾਰੇ ਅਸੀਂ ਤੁਹਾਨੂੰ ਦੁਬਾਰਾ ਤੋਂ ਦੁਬਾਰਾ ਬਰੀਫ ਕਰ
ਸਰ, ਇੱਕ ਸੀਸੀਟੀਵੀ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦੋ ਨੌਜਵਾਨ ਇੱਕ ਲੇਡੀਜ਼ ਕੋਲੋਂ ਚੈਨੀ ਖੋਹ ਕੇ ਫਰਾਰ ਹੁੰਦੇ ਨੇ, ਉਹਦੇ ਵਿੱਚ ਕੋਈ ਨਵਾਂ ਮੋੜ ਕੋਈ ਸਾਹਮਣੇ ਆਇਆ ਹੋਵੇ?
ਹਾਂਜੀ, ਪਹਿਲਾਂ ਅਸੀਂ ਸਸਪੈਕਟ ਕਰ ਰਹੇ ਸੀ ਇਹੀ ਦੋਸ਼ੀ ਹੋਣਗੇ ਸ਼ਾਇਦ ਉਸ ਮੁਕੱਦਮੇ ਦੇ ਵਿੱਚ, ਜਿਹਦੇ ਵਿੱਚ ਉਹ ਇੱਕ ਮੈਡਮ ਆਪਣੇ ਬੱਚੇ ਨੂੰ ਸਕੂਲ ਛੱਡਣ ਗਏ ਸੀ, ਸਕੂਲ ਦੇ ਬਾਹਰ ਵੀਡੀਓ ਵਾਇਰਲ ਹੋਈ ਸੀ। ਪਰੰਤੂ ਉਹਦੇ ਵਿੱਚ ਵੀ ਤੁਹਾਨੂੰ ਮੈਂ ਇੱਥੇ ਦੱਸਣਾ ਚਾਹੂੰਗਾ, ਉਹ ਇਹ ਇਹਨਾਂ ਵੱਲੋਂ ਤਾਂ ਨਹੀਂ ਕੀਤੀ ਗਈ, ਬਟ ਉਸ ਵੀ ਮੁਕੱਦਮਾ ਅਸੀਂ ਤਫਤੀਸ਼ ਜਿਹੜਾ ਅਸੀਂ ਟਰੇਸ ਕਰਨ ਦੇ ਬਹੁਤ ਨੇੜੇ ਪਹੁੰਚ ਗਏ ਤੇ ਜਲਦੀ ਤੁਹਾਨੂੰ ਉਸ ਬਾਰੇ ਦੀ ਜਾਣਕਾਰੀ ਦੇ ਦੇਵਾਂਗੇ।
ਇੱਕ ਗਿੱਲ ਸਾਹਿਬ, ਇਸ ਤੁਸੀਂ ਕਹਿ ਰਹੇ ਹੋ ਦੋ ਅੰਡਰ ਅਡਲਟ ਨੇ, ਮਤਲਬ ਇਹ ਪਹਿਲੇ ਵੀ ਕਈ ਕੇਸਾਂ 'ਚ ਦੇਖਿਆ ਵੀ ਅੰਡਰ ਅਡਲਟ ਕਾਫੀ ਆ ਰਹੇ ਨੇ, ਇਹਨੂੰ ਕਿਵੇਂ ਸਮਝਦੇ ਵੀ ਨਸ਼ੇ ਦੀ ਕੋਈ ਮਤਲਬ?
ਜੁਵੀਨਾਈਲ।
ਜਿਵੇਂ ਦੋ ਮੁਕੱਦਮੇ, ਇਸ ਮੁਕੱਦਮੇ ਵੀ ਦੋ ਜੁਵੀਨਾਈਲ ਨੇ ਜੀ।
ਜੋ
ਜੁਵੀਨਾਈਲ ਨੂੰ ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਜੀ, ਮੋਲਡ ਕਰਨਾ, ਛੋਟਾ ਬੱਚਾ ਹੁੰਦਾ ਜੀ, ਛੋਟੇ ਬੱਚੇ ਨੂੰ ਮੋਲਡ ਕਰਨਾ ਤਾਂ ਬਹੁਤ ਸੌਖਾ ਹੁੰਦਾ, ਇਹੀ ਇਹਦਾ ਕਾਰਨ ਹੋ ਸਕਦਾ ਜੀ।
ਨਹੀਂ ਜਿਵੇਂ ਇਸ ਵਾਰਦਾਤ ਦਾ ਜਿਵੇਂ ਹੁਣ ਜੁਵੇਨਾਈਲ ਜਿਵੇਂ ਆ ਰਹੇ ਨੇ, ਇਹ ਹੁਣ ਮਤਲਬ ਕੋਈ ਐਸਾ ਕੇਸ ਨਹੀਂ ਵੀ ਜਿਸ 'ਚ ਜੁਵੇਨਾਈਲ ਨਾ ਆ ਰਿਹਾ ਹੋਵੇ, ਮਤਲਬ ਮੋਸਟਲੀ।
ਹਾਂਜੀ, ਬਿਲਕੁਲ ਠੀਕ ਹੈ ਜੀ। ਮੈਂ ਰੀਸੈਂਟਲੀ ਕਈ ਗੈਂਗਸਟਰ ਨਾਲ ਰਿਲੇਟਡ ਵਾਰਦਾਤਾਂ ਵੀ ਸੀ, ਜਿਵੇਂ ਹੁਣ ਇੱਕ ਡੇਰਾ ਬਸੀ ਵੀ ਹੁਣ ਪਿੱਛੇ ਜਿਹੇ ਹੋਈ ਸੀ, ਉਹਦੇ ਵਿੱਚ ਵੀ ਇਸ ਤਰ੍ਹਾਂ ਹੀ ਹੋਇਆ ਸੀ। ਜਿਹੜੇ ਨਾਬਾਲਗ ਬੱਚੇ ਉਹਨਾਂ ਨੂੰ ਯੂਜ਼ ਕੀਤਾ ਜਾ ਰਿਹਾ ਜਿਹੜਾ ਇਹ। ਬਿਲਕੁਲ ਠੀਕ ਹੈ ਤੁਹਾਡੀ ਗੱਲ।
ਸਰ, ਜਿਵੇਂ ਇੱਥੇ ਰਹਿ ਰਹੇ ਨੇ, ਇਹ ਪ੍ਰਵਾਸੀ ਨੇ ਜਾਂ ਇੱਥੇ ਪਰਮਾਨੈਂਟ ਪਹਿਲਾਂ ਤੋਂ ਰਹਿ ਰਹੇ ਨੇ?
ਨਹੀਂ, ਇਹਨਾਂ ਦਾ ਜਨਮ ਇੱਥੇ ਹੀ ਹੋਇਆ, ਇਹ ਇੱਥੋਂ ਦੇ ਰਹਿਣ ਵਾਲੇ ਨੇ।
ਮੋਹਾਲੀ ਪੁਲਿਸ ਨੇ ਦੋ ਔਰਤਾਂ ਨੂੰ 2.5 ਸਾਲ ਦੀ ਬੱਚੀ ਨੂੰ ਅਗਵਾ ਕਰਨ ਦੇ ਮਾਮਲੇ ਵਿੱਚ ਅੱਜ ਪੰਜ ਲੋਕਾਂ ਸਮੇਤ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਵਿੱਚੋਂ ਦੋ ਔਰਤਾਂ ਨੂੰ ਗ੍ਰਿਫਤਾਰ ਕਰਨਾ ਤੇ ਬਾਕੀਆਂ ਦੀ ਭਾਲ ਜਾਰੀ ਹੈ। ਇਸ ਕਾਂਡ ਵਿੱਚ ਦੋ ਔਰਤਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਪੁਲਿਸ ਮੁਤਾਬਕ ਦੋਸ਼ੀ ਔਰਤ ਕਿਸੇ ਸ਼ਖਸ ਨਾਲ ਲਿਵਿੰਗ ਰਿਲੇਸ਼ਨਸ਼ਿਪ ਵਿੱਚ ਰਹਿੰਦੀ ਸੀ ਅਤੇ ਜਿਸ ਨਾਲ ਨਜਾਇਜ਼ ਸਬੰਧ ਸਨ, ਉਸੇ ਦੀ ਬੇਟੀ ਨੂੰ ਅਗਵਾ ਕਰ ਲਿਆ। ਬਹਰਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਕੀ ਮਸਲਾ ਹੈ ਜੀ?
ਉਹ ਮਸਲਾ ਜੀ ਕਿ ਇਹਨਾਂ ਨੇ 2.5 ਸਾਲ ਦੀ ਬੱਚੀ ਕੋ ਕਿਡਨੈਪ ਕੀਤੀ ਸੀ ਜੀ। ਗੁਰਸਾਹਿਬ ਸਿੰਘ ਹੈ ਜੀ, ਉਹਦੇ ਲਿਵਿੰਗ ਰਿਲੇਸ਼ਨ ਵਿੱਚ ਰਹਿੰਦੀ ਸੀ ਤਮੰਨਾ ਜੋਸ਼ੀ, ਤੇ ਤਮੰਨਾ ਰਾਏ ਨੇ ਉਹਦੇ ਨਾਲ ਰਹਿ ਕੇ, ਉਹਦੀ ਸਹੇਲੀ ਸੀ ਜੀ, ਇਹਨਾਂ ਨੇ ਕੁੜੀ ਨੂੰ ਕਿਡਨੈਪ ਕੀਤਾ ਜੀ। ਕਿਡਨੈਪ ਕਰਨ ਤੋਂ ਬਾਅਦ ਦਿੱਲੀ ਲੈ ਗਏ ਜੀ।
ਤੇ ਡੋਲੀ ਦੇ ਨਾਲ ਉਹਦਾ ਹਸਬੈਂਡ ਵੀ ਹੈਗਾ ਸੀ ਨਿਤਿਨ ਜੀ।
ਮਤਲਬ ਟੋਟਲ ਤਿੰਨ ਜਣੇ ਕਿਡਨੈਪ ਕਰਕੇ ਲੈ ਗਏ?
ਟੋਟਲ ਪੰਜ ਜਣੇ ਹੋ ਗਏ ਜੀ, ਟੋਟਲ ਪੰਜ ਬੰਦੇ ਹੋਏ ਜੀ।
ਕਿੰਨੇ ਬਣੇ ਅਰੈਸਟ, ਕਿੰਨੇ ਹੋ ਗਏ?
ਤਿੰਨ ਅਰੈਸਟ ਹੋ ਗਏ ਜੀ, ਦੋ ਰਹਿੰਦੇ ਆ।
ਤੇ ਕੰਪਲੇਨੈਂਟ ਕੌਣ ਹੈ?
ਕੰਪਲੇਨੈਂਟ ਹੈਗਾ ਜੀ ਆ ਗੁਰਸਾਹਿਬ ਸਿੰਘ।
ਇਹਦੇ ਨਾਲ ਲਿਵਿੰਗ ਚ ਰਹਿੰਦੀ?
ਇਹਦੇ ਲਿਵਿੰਗ।
ਕੌਣ ਰਹਿੰਦੀ ਸੀਗੀ?
ਤਮੰਨਾ ਜੋਸ਼ੀ।
ਉਹਦਾ ਕੋਈ ਹੋਰ ਵਿਆਹ ਵੀ ਕਿਤੇ ਹੋਇਆ ਵਾ ਅਨਮੈਰਿਡ?
ਉਹਦਾ ਹੋਰ ਵਿਆਹ ਵੀ ਹੋਇਆ ਵਾ ਜੀ, ਉਹਦਾ ਜਿਹੜਾ ਹਸਬੈਂਡ ਆ ਉਹ ਪਤਾ ਲੱਗਿਆ ਕਿ ਬਾਹਰ ਰਹਿੰਦਾ, ਉਹਦੇ ਅਗੇਂਸਟ ਵੀ FIR ਦਰਜ।
ਤੇ ਮਤਲਬ ਇਹ ਲਿਵਿੰਗ ਚ ਰਹਿੰਦੇ ਸੀ ਤੇ ਇਹਦੀ ਉਹ ਬੱਚੀ ਨੂੰ ਕਿਡਨੈਪ ਉਹਨੇ ਕਰ ਲਿਆ?
ਕਿਡਨੈਪ ਹਾਂ ਕਰਕੇ ਲਈ।
ਤੇ ਕਿੱਥੋਂ ਅਰੈਸਟ ਹੋਏ?
ਦਿੱਲੀ ਤੋਂ ਹੋਈ।
ਕਿਹੜੀ FIR ਦਰਜ ਹੋਈ?
FIR ਹੈਗੀ ਹੈ ਜੀ 236 16/9/24 ਜੀ, ਅੰਡਰ ਸੈਕਸ਼ਨ 140 ਜਿਮਨ 3, 351 ਜਿਮਨ 2 ਜੀ, 3 ਜਿਮਨ 2, 3 ਜਿਮਨ 5 BNS।
Machhiwara Sahib ਲੁਟੇਰਿਆਂ ਵੱਲੋਂ ਲੁੱਟ ਤੇ ਖੋਹ ਦੇ ਨਵੇਂ ਹੀ ਢੰਗ ਅਪਣਾਉਣੇ ਸ਼ੁਰੂ ਕਰ ਦਿੱਤੇ। ਹੁਣ ਮਾਛੀਵਾੜਾ ਸ਼ਹਿਰ ਵਿੱਚ ਦਿਨ ਦਿਹਾੜੇ ਸਤਸੰਗੀ ਬਣ ਕੇ ਆਈਆਂ ਲੁਟੇਰਨ ਔਰਤਾਂ ਨੇ ਇੱਕ ਔਰਤ ਨੂੰ ਹੀ ਲੁੱਟ ਲਿਆ। ਪ੍ਰਾਪਤ ਜਾਣਕਾਰੀ ਅਨੁਸਾਰ ਮਾਛੀਵਾੜਾ ਸ਼ਹਿਰ ਦੇ ਨਿਵਾਸੀ ਸਵਰਨ ਕਾਂਤਾ ਅੱਜ ਆਪਣੇ ਪਰਿਵਾਰਕ ਮੈਂਬਰਾਂ ਨਾਲ ਬੱਸ ਸਟੈਂਡ ਨੇੜੇ ਸਤਸੰਗ ਤੇ ਜਾਣ ਲਈ ਬੱਸ ਦਾ ਇੰਤਜ਼ਾਰ ਕਰ ਰਹੀ ਸੀ ਅਤੇ ਇੱਕ ਸਵਿਫਟ ਕਾਰ ਉਹਨਾਂ ਕੋਲ ਆ ਕੇ ਰੁਕੀ। ਸਵਿਫਟ ਕਾਰ ਨੂੰ ਇੱਕ ਵਿਅਕਤੀ ਚਲਾ ਰਿਹਾ ਸੀ, ਜਿਸ ਪਿੱਛੋਂ ਦੋ ਔਰਤਾਂ ਬੈਠੀਆਂ ਸਨ। ਉਹਨਾਂ ਨੇ ਸਵਰਨ ਕਾਂਤਾ ਨੂੰ ਕਿਹਾ ਕਿ ਉਹ ਵੀ ਸਤਸੰਗ ਚੱਲੀਆਂ ਹਨ ਅਤੇ ਸਤਸੰਗ ਜਾਣ ਦੇ ਬਹਾਨੇ ਉਹਨਾਂ ਨੂੰ ਗੱਡੀ ਵਿੱਚ ਬਿਠਾ ਲਿਆ ਤੇ ਸਾਰਾ ਸਮਾਨ ਲੁੱਟ ਕੇ ਇਹ ਲੋਕ ਫਰਾਰ ਹੋ ਗਏ।
ਮਾਤਾ, ਤੁਹਾਡਾ ਨਾਂ ਕੀ ਆ?
ਮੇਰਾ ਨਾਮ ਸਵਰਨ ਕਾਂਤ ਆ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਮਾਛੀਵਾੜਾ ਸਾਹਿਬ, ਕ੍ਰਿਸ਼ਨਾਪੁਰੀ ਮੁਹੱਲਾ, ਮਾਛੀਵਾੜਾ ਸਾਹਿਬ ਦੇ ਰਹਿਣ ਵਾਲੇ।
ਅੱਛਾ, ਅੱਜ ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ?
ਮੇਰੇ ਨਾਲ ਇਹ ਘਟਨਾ ਵਾਪਰੀ ਹੈ, ਮੈਨੂੰ ਅੱਖਾਂ ਤੋਂ ਦਿਖਾਈ ਘੱਟ ਦਿੰਦਾ ਅਤੇ ਇੱਕ ਅੱਖ ਨਾਲ ਤਾਂ ਬਿਲਕੁਲ ਹੀ ਨਹੀਂ ਦਿਖਦਾ ਗਾ।
ਹਾਂਜੀ।
ਅਸੀਂ ਗਏ ਸੀ ਗੁਰੂਆਂ ਦੇ।
ਅੱਛਾ ਜੀ।
ਉੱਥੇ ਨਾ ਸਾਡੇ ਵੀ ਅਸੀਂ ਅੱਗੇ ਤਾਂ ਸਾਧਨ 'ਚ ਜਾਂਦੇ ਹਾਂ, ਅੱਜ ਅਸੀਂ ਬੱਸ 'ਚ ਚਲੇ ਗਏ। ਉੱਥੇ ਬੱਸ ਲਈ ਖੜ੍ਹੇ ਸੀਗੇ, ਸਾਨੂੰ ਉਸ ਔਰਤ ਨੇ।
ਜਾਣਾ ਕਿੱਥੇ ਸੀ ਤੁਸੀਂ?
ਅਸੀਂ ਖਮਾਣੋ ਜਾਣਾ ਸੀਗਾ ਸੱਤ ਲੋਕ ਆਸ਼ਰਮ 'ਚ।
ਅੱਛਾ, ਠੀਕ ਹੈ ਜੀ। ਹਾਂਜੀ।
ਅਤੇ ਸਾਨੂੰ ਨਾ ਕਹਿੰਦੇ ਵੀ ਤੁਸੀਂ, ਆਵਾਜ਼ ਮਾਰੀ ਹੈ ਉਹਨਾਂ ਨੇ, ਆਂਟੀ ਆ ਜਾਓ। ਆਵਾਜ਼ ਮਾਰ ਕੇ ਸਾਨੂੰ ਬਿਠਾਇਆ ਉਹਨਾਂ ਨੇ ਨਾਲ, ਬਿਠਾ ਕੇ ਉੱਥੋਂ ਥੋੜ੍ਹੀ ਜਿਹੀ ਅੱਗੇ ਚਲੇ ਗਏ। ਫਿਰ ਇਸ ਨੂੰ ਬਹੂ ਨੂੰ ਉਤਾਰਤਾ ਨੀਚੇ, ਫਿਰ ਮੈਨੂੰ ਧੱਕੇ ਜਿਹੇ ਦੇਣ ਲੱਗ ਗਈ, ਕਹਿੰਦੀ ਇੱਧਰ ਨੂੰ ਹੋਵੋ, ਇੱਧਰ ਨੂੰ ਹੋਵੋ, ਠੀਕ ਹੋ ਗਏ, ਬੈਠੋ ਹੈ ਜਦ ਵੀ ਜੀ ਤੁਸੀਂ ਇੱਧਰ ਨੂੰ ਠੀਕ ਹੋਵੋ। ਮੈਂ ਕਿਹਾ ਵੀ ਤੁਸੀਂ ਉੱਤਰ ਕੇ ਸੈੱਟ ਹੋਇਆ ਜਾਊਗਾ ਇਹ ਤਾਂ ਹੈ। ਇੰਨੇ ਨੂੰ ਉਹਨੇ ਮੈਨੂੰ ਨਹੀਂ ਪਤਾ ਲੱਗਿਆ ਕਿਸ ਵੇਲੇ ਉਹਨਾਂ ਨੇ ਚੂੜੀ ਕੱਟ ਲਈ ਅਤੇ ਮੁੜ ਕੇ ਮੈਨੂੰ ਕਹਿੰਦੀ, ਮੈਨੂੰ ਧੱਕੇ ਦੇਣ ਲੱਗ ਗਈ, ਕਹਿੰਦੀ ਉਤਰੋ ਉਤਰੋ ਨੀਚੇ। ਫਿਰ ਗੱਡੀ ਭਜਾ ਲਈ ਉਹਨਾਂ ਨੇ। ਜਦੋਂ ਅਸੀਂ ਨੀਚੇ ਉਤਰ ਗਏ ਤਾਂ ਕਹਿੰਦੀ ਉਹਦੇ ਵਿੱਚ ਆ ਜਿਓ ਤੁਸੀਂ, ਬੱਸੇ ਆ ਜਿਓ।
ਕਿੰਨੇ ਬੰਦੇ ਸੀ ਗੱਡੀ 'ਚ?
ਗੱਡੀ 'ਚ ਦੋ ਔਰਤਾਂ ਸੀ, ਇੱਕ ਜੈਂਟਸ ਸੀਗਾ।
ਕੀ ਮੰਗ ਕਰਦੇ ਹੋ ਤੁਸੀਂ? ਥਾਣੇ ਗਏ, ਰਿਪੋਰਟ ਲਿਖਾਈ?
ਹਾਂਜੀ, ਇੱਥੋਂ ਰਿਪੋਰਟ ਲਿਖਾਈ ਵੀ ਆ ਸਾਡੀ। ਚਰਨਜੀਤ ਥੋਪੀਆ ਜੀ ਮੇਰਾ ਬ੍ਰਦਰ ਹੈ, ਉਹਨਾਂ ਨੇ ਵੀ ਆਪਣਾ ਫੋਨ ਫੋਨ ਕੀਤੇ ਆ, ਥਾਣੇ ਵੀ ਜਾ ਕੇ ਆਏ ਆ, ਉਹਨਾਂ ਨੂੰ ਮਿਲ ਕੇ ਆਏ ਆ। ਅਤੇ ਇਹ ਉਹ ਜਿਹੜੇ ਹੈਗੇ ਆ, ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਉਹਦੇ ਵਿੱਚ ਇੱਕ ਤਾਂ ਬੱਸ ਸਟੈਂਡ ਦੇ ਵਿੱਚ ਚੌਂਕੀ ਦਾ ਇੰਤਜ਼ਾਮ ਹੋਣਾ ਚਾਹੀਦਾ, ਕੈਮਰਿਆਂ ਦਾ ਇੰਤਜ਼ਾਮ ਹੋਣਾ ਚਾਹੀਦਾ, ਦੁਨੀਆ ਨੂੰ ਸਤਰਕ ਹੋਣਾ ਚਾਹੀਦਾ। ਜਿਸ ਦਿਨ ਵੀ ਉਹ ਮਿਲ ਜਾਣ, ਉਹਨਾਂ ਨੂੰ ਫੜਨਾ ਚਾਹੀਦਾ, ਫੜ ਕੇ ਕੁੱਟਣੇ ਚਾਹੀਦੇ ਆ ਉਹ।
ਦੋਸਤੋ, ਇਹ ਸਨ ਅੱਜ ਦੀਆਂ ਖਬਰਾਂ। ਕੱਲ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ kulwantgill ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।